ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨਾ ਰੋਟੀ ਵਾਲਾ ਚੀਲਾ ਬਣਾਵਾਂਗੇ, ਤੁਸੀਂ ਵੀ ਬਣਾ ਲਿਓ। ਇਹ ਰਾਤ ਦੇ ਫੁਲਕੇ ਸੀ ਸਾਡੇ ਕੋਲ ਪਏ ਤੇ ਅਸੀਂ ਨਾ ਇਹਨਾਂ ਨੂੰ ਵੇਸਣ ਲੈ ਲਿਆ ਸੀ ਇੱਕ ਕੱਪ ਤੇ ਮੂਲੀਆਂ ਤੁਸੀਂ ਪਾ ਲਿਓ। ਇਹ ਚ ਪਾਣੀ ਨਹੀਂ ਪਹਿਲਾਂ ਪਾਣਾ, ਪਹਿਲਾਂ ਮੂਲੀਆਂ ਰਲਾ ਲਿਓ ਕਿਉਂਕਿ ਮੂਲੀਆਂ ਦਾ ਪਾਣੀ ਅਸੀਂ ਨਹੀਂ ਕੱਢਣਾ। ਪਹਿਲਾਂ ਮੂਲੀਆਂ ਮਿਲਾ ਲੈਣੀਆਂ ਨੇ, ਪਾਣੀ ਦੀ ਜ਼ਰੂਰਤ ਹੋਵੇ ਤੇ ਤੁਸੀਂ ਪਾਣੀ ਪਾ ਲੈਣਾ। ਬਾਕੀ ਲੂਣ ਮਿਰਚ ਪਾ ਲੈਣਾ ਇਹਦੇ ਵਿੱਚ, ਥੋੜੀ ਜਿਹੀ ਪਾਲਕ ਪਾ ਲਈਏ, ਮੇਥੀ ਪਾ ਲਈਏ ਅਸੀਂ। ਤੁਸੀਂ ਜੋ ਵੀ ਤੁਹਾਡੇ ਕੋਲ ਕੋਈ ਹਰੀ ਚੀਜ਼, ਧਨੀਆ ਵਗੈਰਾ ਹੈਗਾ ਨਾ, ਤੁਸੀਂ ਪਾ ਲਿਓ। ਤੇ ਨਮਕ ਵਗੈਰਾ ਆਪਣੇ ਸਵਾਦ ਅਨੁਸਾਰ ਪਾ ਲੈਣਾ। ਤੇ ਹੁਣ ਅਸੀਂ ਕੀ ਕਰਾਂਗੇ, ਅਸੀਂ ਪੰਜ ਕੁ ਫੁਲਕੇ ਨਾ ਰਾਤੀ ਲਾਏ ਸੀ ਵਾਧੂ, ਤੁਸੀਂ ਵਾਧੂ ਫੁਲਕੇ ਲਾ ਲੈਣੇ ਨੇ। ਤੇ ਤੁਸੀਂ ਨਾ ਇਸ ਤਰ੍ਹਾਂ ਵਾਲੇ ਮਟੀਰੀਅਲ ਨੂੰ ਨਾ ਉੱਪਰ ਲਗਾ ਲਵਾਂਗੇ। ਇਹਦੇ ਵਿੱਚ ਅਸੀਂ ਮੂਲੀਆਂ ਵੀ ਦੋ ਪਾਈਆਂ ਨੇ। ਇਸ ਤਰ੍ਹਾਂ ਤੁਸੀਂ ਨਾ ਫੈਲਾ ਕੇ ਤੇ ਇਹਨੂੰ ਲਾ ਲੈਣਾ। ਤੇ ਲਾ ਕੇ ਅਸੀਂ ਹੁਣ ਸਾਡਾ ਪੈਨ ਵੀ ਗਰਮ ਹੈ ਤੇ ਅਸੀਂ ਪੈਨ ਦੇ ਵਿੱਚ ਇਹਨੂੰ ਰੱਖ ਲਵਾਂਗੇ। ਵੇਸਣ ਤੁਹਾਡਾ ਪਤਲਾ ਨਹੀਂ ਬਹੁਤਾ ਹੋਣਾ ਚਾਹੀਦਾ। ਤੇ ਜਦੋਂ ਤੁਸੀਂ ਲਗਾਣਾ ਨਾ, ਉਹ ਵੀ ਇੱਕੋ ਜਿਹਾ ਲਗਾਣਾ ਰੋਟੀ ਦੇ ਉੱਪਰ, ਵੱਧ ਘੱਟ ਨਾ ਹੋਵੇ, ਕਿਉਂਕਿ ਇਹਨੂੰ ਪੱਕਣ ਤੇ ਵੀ ਟਾਈਮ ਲੱਗੇਗਾ ਥੋੜਾ ਜਿਹਾ। ਹੁਣ ਅਸੀਂ ਇਸ ਨੂੰ ਗਰੀਸ ਕਰ ਲਿਆ ਨਾ ਪੈਨ ਨੂੰ, ਪੈਨ ਸਾਡਾ ਗਰਮ ਹੈ ਤੇ ਇਹਨੂੰ ਵਿੱਚ ਪਾ ਦਿੰਨੇ ਆ। ਆ ਦੇਖੋ, ਤੇ ਹੁਣ ਅਸੀਂ ਇਹਦੀ ਸਾਈਡ ਤੇ ਇਦਾਂ ਹੀ ਲਗਾ ਲਵਾਂਗੇ ਵਿੱਚੇ ਹੀ। ਇਸ ਤਰ੍ਹਾਂ ਨਾ ਸਾਈਡ ਤੇ ਹੱਥ ਰੱਖਾਂਗੇ ਤੇ ਰੋਟੀ ਹਿੱਲੇ ਨਾ। ਤੇ ਇਸ ਤਰ੍ਹਾਂ ਤੁਸੀਂ ਨਾ ਲਗਾ ਲੈਣਾ, ਪੋਲੇ ਪੋਲੇ ਹੱਥਾਂ ਨਾਲ ਲਗਾਇਓ, ਬਹੁਤਾ ਚਮਚੇ ਨੂੰ ਘੁੱਟ-ਘੁੱਟ ਕੇ ਨਹੀਂ ਮਾਰਨਾ। ਇੱਥੇ ਰੱਖਾਂਗੇ, ਫਿਰ ਇਸ ਤਰ੍ਹਾਂ ਫੈਲਾ ਲਵਾਂਗੇ ਥੋੜੀ ਜਗ੍ਹਾ 'ਚ, ਬਸ ਇਸ ਤਰ੍ਹਾਂ ਤੁਸੀਂ ਪਕਾ ਲੈਣਾ। ਇੱਕ ਮਿੰਟ ਹੋ ਗਿਆ ਤੇ ਹੁਣ ਅਸੀਂ ਨਾ ਥੋੜਾ ਜਿਹਾ ਘਿਓ ਲਗਾ ਲਵਾਂਗੇ ਹੋਰ। ਤੇ ਹੁਣ ਇਹਦੀ ਸਾਈਡ ਅਸੀਂ ਬਦਲ ਲਵਾਂਗੇ, ਇਸ ਤਰ੍ਹਾਂ ਪਾ ਲਵਾਂਗੇ। ਆ ਦੇਖੋ ਪਹਿਲੇ ਵਾਲੀ ਸਾਈਡ। ਤੇ ਹੁਣ ਇਹ ਪੱਕ ਜਾਏਗਾ ਤੇ ਅਸੀਂ ਦੂਸਰਾ ਵੀ ਚੀਲਾ ਤਿਆਰ ਕਰ ਲਾਂਗੇ। ਇਸ ਤਰ੍ਹਾਂ ਹੀ ਤੁਸੀਂ ਲਗਾ ਲੈਣਾ ਬਸ, ਤੇ ਤੁਸੀਂ ਵੀ ਪਕਾ ਲਿਓ ਇਸ ਤਰ੍ਹਾਂ। ਹੁਣ ਅਸੀਂ ਨਾ ਦੂਸਰੀ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆ ਲਓ, ਦੂਸਰੀ ਸਾਈਡ ਵੀ ਸਾਡੀ ਹੋ ਗਈ ਹੈ ਤੇ ਅਸੀਂ ਹੁਣ ਨਾ ਰੋਟੀ ਦੇ ਕੇ ਆਨੇ ਆ। ਤੇ ਇਸ ਤਰ੍ਹਾਂ ਹੀ ਤੁਸੀਂ ਨਾ ਇੱਕ ਸਾਈਡ ਤੇ ਵੀ ਲਗਾ ਲਿਆ। ਹੁਣ ਇਹਦੇ ਵਿੱਚ ਅਸੀਂ ਪਾ ਦਿਆਂਗੇ ਇਹਨੂੰ ਇਸ ਤਰ੍ਹਾਂ ਪਾ ਕੇ, ਫਿਰ ਇਹਦੇ ਵਾਲੀ ਸਾਈਡ ਤੇ ਵਿੱਚ ਹੀ ਲਗਾ ਲਵਾਂਗੇ ਪਾ ਕੇ ਇਹਨੂੰ।
ਇੱਕ ਇੱਕ ਮਿੰਟ ਤੱਕ ਇਹ ਦੋਨੋਂ ਸਾਈਡਾਂ ਹੋ ਜਾਂਦੀਆਂ ਨੇ ਤੇ ਤੁਸੀਂ ਇਸ ਤਰ੍ਹਾਂ ਹੀ ਰੋਟੀ ਪਕਾ ਲਿਓ। ਇਹ ਰੋਟੀ ਵਾਲਾ ਚੀਲਾ ਹੀ ਸਮਝੋ ਤੁਸੀਂ। ਤੇ ਹੁਣ ਅਸੀਂ ਇਸ ਤਰ੍ਹਾਂ ਹੀ ਲਗਾ ਲਵਾਂਗੇ ਪੋਲੇ ਪੋਲੇ ਹੱਥਾਂ ਦੇ ਨਾਲ। ਤੇ ਤੁਸੀਂ ਸਾਨੂੰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਤੇ ਮੈਂ ਰੋਟੀ ਵੀ ਦੇਣੀ ਹੈ, ਬਾਹਰ ਲੇਟ ਹੋ ਰਹੀ ਹੈ। ਤੇ ਲਾਈਕ ਕਰਿਓ, ਸ਼ੇਅਰ ਕਰਿਓ, ਤੁਸੀਂ ਵੀ ਪਕਾਇਓ ਤੇ ਖਾਇਓ। ਸਵੇਰੇ ਸਵੇਰੇ ਰੋਟੀ ਪੱਕਦੀ ਹੈ ਨਾ, ਇਸ ਕਰਕੇ ਅਸੀਂ ਰਾਤ ਦੀਆਂ ਰੋਟੀਆਂ ਹੀ ਤੁਸੀਂ ਪਕਾ ਲਿਓ ਜੇ ਤੁਹਾਨੂੰ ਔਖਾ ਲੱਗਦਾ। ਤੇ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਇਹਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ।